ਜੈ ਜਨਤਾ, ਜੈ ਸੰਘਰਸ਼, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਤ ਲੜਦੇ ਲੋਕਾਂ ਦੀ। ਮੇਰੇ ਬਹੁਤ ਹੀ ਸਤਿਕਾਰਯੋਗ ETT 5994 cadre ਸਾਥੀਓ, ਜਿਸ ਤਰ੍ਹਾਂ ਤੁਹਾਨੂੰ ਪਤਾ ਹੀ ਸੀਗਾ ਵੀ ਅੱਜ ਆਪਣੀਆਂ ਵੱਖ-ਵੱਖ ਡਿਪਾਰਟਮੈਂਟਾਂ ਦੇ ਵਿੱਚ ਵੱਖ-ਵੱਖ ਅਧਿਕਾਰੀਆਂ ਨਾਲ ਜਿਹੜੀਆਂ ਮੀਟਿੰਗਾਂ ਸੀਗੀਆਂ। ਸੋ ਸਭ ਤੋਂ ਪਹਿਲਾਂ ਮੀਟਿੰਗ ਜਿਹੜੀ DPI ਦਫ਼ਤਰ, DPI madam ਨਾਲ ਤੇ ਛਾਬੜਾ ਜੀ ਨਾਲ ਕਰੀ ਗਈ। ਸੋ ਸਾਰਾ ਜਿਹੜਾ ਮੈਟਰ ਸੀਗਾ ਆਪਣਾ 2994 ਬੈਕਲੌਗ ਨੂੰ ਡੀ ਰਿਜ਼ਰਵ ਕਰਨ ਦਾ, 6635 ਵਾਲੇ ਸਾਥੀਆਂ ਨੇ ਜਿਨ੍ਹਾਂ ਨੇ ਇੱਧਰ ਪੇਪਰ ਦੇ ਕੇ ਕਾਉਂਸਲਿੰਗ ਕਰਾਈ ਆ, ਉਹਨਾਂ ਦਾ ਮਸਲਾ ਮੁੱਦਾ। ਸੋ ਉਹਦੇ ਵਿੱਚ ਸਾਨੂੰ ਬੜਾ ਵਧੀਆ ਜਿਹੜਾ ਅੱਜ ਰਿਸਪੌਂਸ ਮਿਲਿਆ DPI ਦਫ਼ਤਰ ਵੱਲੋਂ ਵੀ ਤੇ ਛਾਬੜਾ ਸਰ ਵੱਲੋਂ ਵੀ, ਵੀ ਅਸੀਂ ਇਸ ਤੇ ਜਿਹੜਾ ਨਿਰੰਤਰ ਸਾਰਥਕ ਕੰਮ ਕਰ ਰਹੇ ਹਾਂ, ਤੁਸੀਂ ਚਿੰਤਾ ਨਾ ਕਰੋ ਵੀ ਅਸੀਂ ਇਸ ਦਾ ਸਾਰਾ ਸਾਰਥਕ ਹੱਲ ਕਰਕੇ ਵੀ ਅਸੀਂ ਜਿਹੜਾ ਵੀ 5994 ਜਿਹੜੀਆਂ ਪੋਸਟਾਂ ਨੇ ਉਹਦੇ ਵਿੱਚ ਕੋਈ ਖਰਾਬ ਪੋਸਟ ਨਹੀਂ ਜਾਣ ਦਿੰਦੇ, ਉਹਦੇ ਵਿੱਚ ਸਿਰਫ 5994 ਵਾਲੇ ਹੀ ਲੱਗਣਗੇ, ਉਹਨਾਂ ਦਾ ਜਿਹੜਾ ਫਾਇਦਾ ਹੋਊਗਾ। ਉਸ ਤੋਂ ਬਾਅਦ ਸਾਥੀਓ ਭਰਤੀ ਬੋਰਡ ਮੀਟਿੰਗ ਕਰੀ ਗਈ, ਜਿਸ ਦੇ ਵਿੱਚ ਵੀ ਜਲਦੀ ਤੋਂ ਜਲਦੀ ਪ੍ਰੋਸੈਸ ਚੱਲਦਾ ਰਹੇ। ਸੋ ਜਿਹੜੀ ਅੱਜ 10 ਤਰੀਕ ਨੂੰ ਜਿਹੜੇ ਐਬਸੈਂਟ ਵਾਲੇ ਬੁਲਾ ਲਏ ਨੇ ਡਿਪਾਰਟਮੈਂਟ ਨੇ, ਫਾਈਲਾਂ ਜਿਹੜੀਆਂ ਰੀਚੈਕਿੰਗ ਤੇ ਚੱਲ ਰਹੀਆਂ ਨੇ, ਸਾਰੀਆਂ ਜਿਹੜੀਆਂ ਕਮੇਟੀਆਂ ਨੇ ਫਾਈਲਾਂ ਰੀਚੈਕਿੰਗ ਕਰ ਰਹੀਆਂ ਨੇ। 10 ਤਰੀਕ ਤੋਂ ਬਾਅਦ ਐਬਸੈਂਟ ਵਾਲਿਆਂ ਤੋਂ ਬਾਅਦ ਜਿਹੜਾ ਜਲਦੀ ਤੋਂ ਜਲਦੀ ਲਿਸਟਾਂ ਬਣਾ ਕੇ ਜਿਹੜੀਆਂ ਉਹ DPI ਦਫ਼ਤਰ ਨੂੰ ਭੇਜੀਆਂ ਜਾਣਗੀਆਂ। ਉਸ ਤੋਂ ਬਾਅਦ ਹਾਈ ਕੋਰਟ ਗਏ, ਹਾਈ ਕੋਰਟ ਵਕੀਲ ਸਾਹਿਬ ਨਾਲ ਗੱਲ ਹੋਈ, ਕਿਉਂਕਿ ਜਿਹੜਾ ਆਪਣਾ 10 ਤਰੀਕ ਵਾਲਾ ਕੇਸ ਆ ਉਸ ਦੇ ਵਿੱਚ ਕੁਛ ਪਰਸੈਂਟ ਡਰ ਸੀਗਾ ਵੀ ਕਿਤੇ ਸਟੇ ਨਾ ਹੋ ਜੇ, ਇਸ ਲਈ ਆਪਾਂ ਨੂੰ ਮਜਬੂਰਨ ਉਹਦੇ ਵਿੱਚ ਜਿਹੜੀ ਪਾਰਟੀ ਬਣਨਾ ਪਿਆ। ਪਰਸੋਂ ਜਿਹੜੇ ਆਪਣੇ ਹਰੀਸ਼ ਤੇ ਪਰਮਪਾਲ ਉਹਦੇ ਵਿੱਚ ਜਿਹੜੇ ਪਟੀਸ਼ਨਰ ਬਣ ਗਏ ਸੀ, ਪਰ ਪਟੀਸ਼ਨਰ ਹੋਰ ਚਾਹੀਦੇ ਸੀ, ਤਾਂ ਉਸ ਲਈ ਅੱਜ ਸਾਨੂੰ ਵੀ ਆਉਣਾ ਪਿਆ। ਮੈਂ ਸੀ, ਪ੍ਰਗਟ ਸੀਗਾ, ਬੱਗਾ ਖੰਡਾਲ ਵੀਰ ਸੀ ਤੇ ਕੁਲਵਿੰਦਰ ਬਰੇਟਾ ਸੀ, ਜਿਹੜੇ ਆਪਣੇ 6 ਪਟੀਸ਼ਨਰ ਬਣ ਚੁੱਕੇ ਨੇ, ਇੱਕ ਦਿਲਪ੍ਰੀਤ ਮੁੰਡਾ, 7 ਪਟੀਸ਼ਨਰ ਬਣ ਚੁੱਕੇ ਨੇ ਉਸ ਕੇਸ ਦੇ ਵਿੱਚ ਸਾਥੀਓ। ਤੇ ਉਹ ਅੱਜ ਰਾਤ ਨੂੰ ਸੈਣੀ ਸਾਹਿਬ ਉਹਨੂੰ ਸਾਰੇ ਕੇਸ ਨੂੰ ਰੀਡ ਕਰਕੇ ਤੇ ਜਿਹੜਾ ਕੱਲ੍ਹ ਨੂੰ ਕੇਸ ਫਾਈਲ ਕਰ ਦਿੱਤਾ ਜਾਊਗਾ। ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ 10 ਤਰੀਕ ਤੱਕ ਅਸੀਂ ਪਾਰਟੀ ਬਣ ਕੇ ਤੇ ਕੇਸ ਦੇ ਵਿੱਚ ਜਿਹੜਾ ਐਡ ਹੋ ਕੇ ਤੇ ਆਪਣੇ ਸੈਣੀ ਸਾਹਿਬ ਜਿਹੜਾ ਕੇਸ ਡਿਫੈਂਡ ਕਰਨਗੇ। ਤੋ ਸਾਥੀਓ ਇੱਕ ਹੋਰ ਗੱਲ ਆ ਵੀ ਬਹੁਤ ਸਾਰੇ ਸਾਥੀਆਂ ਦੇ ਫੋਨ ਕਾਲ ਆਉਂਦੇ ਨੇ ਵੀ ਸਰ ਲਿਸਟਾਂ ਕਦੋਂ ਪੈਣਗੀਆਂ, ਲਿਸਟਾਂ ਕਦੋਂ ਪੈਣਗੀਆਂ। ਸਾਥੀਓ ਲਿਸਟਾਂ ਜਿਹੜੀ ਪੌੜੀ ਦਰ ਪੌੜੀ ਕੰਮ ਚੱਲ ਰਿਹਾ, ਹੁਣ ਐਬਸੈਂਟ ਵਾਲੇ ਬੁਲਾ ਲਏ, ਰੀਚੈਕਿੰਗ ਚੱਲ ਰਹੀ ਹੈ। ਜਿਸ ਤਰ੍ਹਾਂ ਹੀ ਇਹਨਾਂ ਦਾ ਕੰਮ ਭਰਤੀ ਬੋਰਡ ਦਾ ਹੋ ਗਿਆ, ਇਹਨਾਂ ਨੇ ਨਾਲ ਦੀ ਨਾਲ ਜਿਹੜੀਆਂ ਲਿਸਟਾਂ ਕੈਰੀ ਫਾਰਵਰਡ ਜਿਹੜੇ ਆਪਣੇ DPI ਦਫ਼ਤਰ ਨੂੰ ਕਰ ਦੇਣੀਆਂ ਨੇ। ਵੇਟ ਦੁਬਾਰਾ ਸਕਰੂਟਨੀ ਬਾਰੇ ਕਈ ਪੁੱਛਦੇ ਨੇ ਸਰ ਮੈਰਿਟ ਕਿੰਨੀ ਡਾਊਨ ਆਊਗੀ। ਸਾਥੀਓ ਆਪਾਂ ਕਿਸੇ ਵੀ ਕੈਟਾਗਰੀ ਦੀ ਕੋਈ ਮੈਰਿਟ ਬਾਰੇ ਜਿਹੜੀ ਸਹੀ ਤਰੀਕੇ ਨਾਲ ਨਹੀਂ ਦੱਸ ਸਕਦੇ। ਆ ਜਿਹੜੇ ਯੂਟਿਊਬਰ ਨੇ, ਇਹਨਾਂ ਮਗਰ ਨਾ ਲੱਗਿਆ ਕਰੋ, ਇਹਨਾਂ ਨੇ ਤਾਂ ਸਿਰਫ ਝੂਠ ਮਾਰਨਾ ਤੇ ਆਪਦੇ ਜਿਹੜੇ ਵਿਊ ਵਧਾਉਣੇ ਹੁੰਦੇ ਨੇ। ਸੋ ਜੇ ਇਸ ਕੈਟਾਗਰੀ ਦੇ ਜਿੰਨੇ ਬੱਚੇ ਚਾਹੀਦੇ ਹੋਏ ਦੁਬਾਰਾ ਸਕਰੂਟਨੀ ਵਾਸਤੇ ਭਰਤੀ ਬੋਰਡ ਵੱਲੋਂ ਜਿਹੜੇ ਉਹ ਬੁਲਾਏ ਜਾਣਗੇ, ਜੇ ਨਾ ਚਾਹੀਦੇ ਹੋਏ ਫਿਰ ਨਹੀਂ ਬੁਲਾਏ ਜਾਣੇ। ਸੋ ਸਾਥੀਓ, ਯੂਟਿਊਬਰਾਂ ਮਗਰ ਨਾ ਲੱਗਿਆ ਕਰੋ। ਇਸ ਲਈ ਜਿਹੜਾ ਥੋੜ੍ਹਾ ਜਿਹਾ ਸੰਜਮ ਬਣਾ ਕੇ ਰੱਖੋ, ਧੀਰਜ ਬਣਾ ਕੇ ਰੱਖੋ। ਜਿਹੜਾ ਕੰਮ ਆ ਸਹੀ ਤਰੀਕੇ ਨਾਲ ਚੱਲ ਰਿਹਾ, ਜਿੱਥੇ ਆਪਾਂ ਨੂੰ ਲੱਗੂਗਾ ਕੰਮ ਸਹੀ ਨਹੀਂ ਚੱਲ ਰਿਹਾ ਜਾਂ ਡਿਲੇ ਹੋ ਰਿਹਾ, ਆਪਾਂ ਫਿਰ ਡਿਪਾਰਟਮੈਂਟ ਕੋਲੇ ਪਹੁੰਚਾਂਗੇ, ਮੀਟਿੰਗਾਂ ਕਰਾਂਗੇ। ਸੋ ਕੰਮ ਨੂੰ ਇਸੇ ਤਰ੍ਹਾਂ ਹੀ ਜਾਰੀ ਰੱਖਾਂਗੇ ਸਾਥੀਓ। ਸੋ ਇੰਨੇ ਕਹਿੰਦਾ ਹੋਇਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ ਦੀ।